ਖੇਤੀ ਸਾਡੇ ਲਈ ਧੰਦਾ ਨਹੀਂ ਹੈਗਾ, ਸਾਡੀ ਵਿਰਾਸਤ ਹੈ। ਕਿਹਦੀ ਵਿਰਾਸਤ ਹੈ? ਗੁਰੂ ਨਾਨਕ ਪਾਤਸ਼ਾਹ ਦੀ, ਸਾਡੇ ਪੁਰਖਿਆਂ ਦੀ ਵਿਰਾਸਤ ਹੈ। ਦੋ ਮੇਰੇ ਛੋਟੇ ਛੋਟੇ ਜਵਾਕ ਆ, ਮੈਂ ਉਹਨਾਂ ਨੂੰ ਵੀ ਨਾਲ ਜੋੜਦਾ ਵੀ ਪੁੱਤੇ ਬਾਬੇ ਨਾਨਕ ਦੀ ਵਿਰਾਸਤ ਹੈ, ਇਹ ਸਾਡੇ ਪੁਰਖਿਆਂ ਦੀ ਵਿਰਾਸਤ ਹੈ, ਇਹਦੇ ਨਾਲ ਜੁੜਨਾ। ਸਾਡੇ ਵਾਲੇ ਜਵਾਕਾਂ ਨੂੰ ਪਤਾ ਹੀ ਨਹੀਂ ਕਹੀ, ਕੁਹਾੜੀ, ਖੰਭ, ਰੰਬਾ, ਖੁਰਪਾ, ਕਸੌਲਾ, ਕਹੀ, ਕਿਉਂ ਖੇਤ ਤਾਂ ਕਦੇ ਗਏ ਨਹੀਂ। ਤੜਕੇ ਉੱਠਦੇ ਆ, ਪਹਿਲਾਂ ਦਸ ਵਜੇ ਚਾਹ ਦਾ ਕੱਪ ਫੇਰ ਪੀਂਦੇ ਆ, ਪਹਿਲਾਂ ਮੋਬਾਈਲ ਨੂੰ ਚੱਕਦੇ ਆ ਵੀ ਇਹਦੇ ਦੇਖੀਏ ਕੀ ਆ ਗਿਆ। ਅੱਸੀ ਪਰਸੈਂਟ ਪੰਜਾਬੀ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੇ ਆ। ਆ ਭਾਨਾ ਕਹਿੰਦਾ ਹੁੰਦਾ ਮੇਰਾ ਸਾਥੀ, ਕਹਿੰਦਾ ਬਾਈ ਜਿਹਦੇ ਮਰਜ਼ੀ ਘਰੇ ਵੜ ਜਾ, ਜਾਂ ਨਾ ਫਰਿੱਜ ਦੇ ਤਾਹਾਂ ਗੋਲੀਆਂ ਪਈਆਂ, ਲਿਫਾਫਾ ਭਰਿਆ, ਜਾਂ ਵਿੱਚ ਸ਼ੀਸ਼ੀਆਂ ਪਈਆਂ। ਇਹ ਕਿਹਨੇ ਕਰਤਾ? ਚਿੱਟੇ ਨੂੰ, ਨਸ਼ਿਆਂ ਨੂੰ ਕਿਤੇ ਜ਼ਿਆਦੇ ਭੈੜਾ ਮੋਬਾਈਲ ਆ। ਮੰਡੀ ਕਲਾਂ ਮੇਰਾ ਮਿੱਤਰ ਆ ਬਾਲੀ, ਕੱਲ ਮੈਂ ਭੋਗ ਤੇ ਵਗ ਗਿਆ, ਮੈਨੂੰ ਕਹਿੰਦਾ ਬਾਈ ਮੇਰੀ ਬੇਬੇ ਨਾ YouTube ਹੀ ਦੇਖੀ ਜਾਂਦੀ ਸੀ, ਜਿਉਂ ਲੱਗਦੀ ਕਮਲਿਆਂ ਨੂੰ ਰਾਤ ਨੂੰ ਬਾਰਾਂ ਬਾਰਾਂ ਵਾਰ ਇੱਕ ਵਜੇ ਤੱਕ ਮਸਾਂ ਪਾਉਣੀ ਪਾਉਂਦੇ ਸੀ। ਕਹਿੰਦਾ ਇਹ ਸੋਚਿਆ ਵੀ ਤਾਂ ਬੁੱਢੀ ਕਮਲੀ ਹੋ ਜੂਗੀ। ਕਹਿੰਦਾ ਅਸੀਂ ਚੱਕ ਕੇ ਤੇ ਉਹ YouTube ਜਾਂ ਵਿੱਚੋਂ ਡਿਲੀਟ ਕਰਤਾ ਤੇ ਫੋਨ ਨੂੰ ਜਿੰਦਾ ਲਾਤਾ। ਕਹਿੰਦਾ ਹੁਣ ਪਰਸੋਂ ਦੀ ਲੜੀ ਜਾਂਦੇ ਆ, ਸਾਰੇ ਟੱਬਰ ਦਾ ਗਾਹ ਪਾ ਪਾਈ ਫਿਰਦੇ ਵੀ ਸੱਟ ਮੇਰਾ ਮੋਬਾਈਲ ਚਲਾ ਕੇ। ਇਹ ਜਵਾਕ ਨਹੀਂ ਵੀ ਜਵਾਕ ਮੋਬਾਈਲ ਤੋਂ ਬਿਨਾਂ ਰੋਟੀ ਨਹੀਂ ਖਾਂਦਾ, ਇਹ ਨੌਜਵਾਨੀ ਵੀ ਤੇ ਬੁੜੀਆਂ ਵੀ ਸਾਡੀਆਂ ਇਹ ਕੰਮ ਤੇ ਹੋ ਗਈਆਂ। ਇਹ ਬੜੀ ਖਤਰਨਾਕ ਬਿਮਾਰੀ ਹੈ ਵੀ। ਤੁਸੀਂ ਮੈਂ ਤਾਂ ਆਪ ਇਸ ਚੀਜ਼ ਦਾ ਆਦੀ ਹੋ ਗਿਆ ਸੀ, ਰੀਲ ਜੀ ਦੇਖਣ ਲੱਗ ਜੇ ਪਹਿਲਾਂ ਗਾਹੇ ਤੁਰਿਆ ਜਾਂਦਾ ਬੰਦਾ, ਪਤਾ ਹੀ ਲੱਗਦਾ ਕਿਹੜੇ ਵੇਲੇ ਬਾਰਾਂ ਵੱਜ ਗਏ ਰਾਤ ਦੇ। ਹਾਂ ਅੱਛਾ, ਜਦੋਂ ਇਹ ਚੀਜ਼ ਦੇਖਦੇ ਆ ਤੁਸੀਂ, ਇਹ ਚੀਜ਼ ਦੇਖਣ ਲੱਗ ਜਾਓ ਲਗਾਤਾਰ, ਥੋੜਾ ਵਿਕਾਸ ਦਿਮਾਗ ਦਾ, ਆਲੇ ਦੁਆਲੇ ਬਾਰੇ ਸੋਚ ਖਤਮ ਹੋ ਜਾਂਦੀ ਹੈ, ਰੁਕ ਜਾਂਦਾ ਕੰਮ, ਬੰਦਾ ਉਹਨੇ ਦਾਇਰੇ 'ਚ ਸੀਮਤ ਹੋ ਜਾਂਦਾ। ਫਿਰ ਜਿਹੜਾ ਬੰਦਾ ਤੜਕੇ ਅੱਗੇ ਉੱਠ ਕੇ, ਸਾਡੇ ਬਜ਼ੁਰਗ ਬਾਪੂ ਸਾਡੇ ਚਾਰ ਵਜੇ ਖੇਤ ਨੂੰ ਜਾਂਦੇ, ਪੈ ਪਾੜ ਦੀ ਪਾਠੀ ਸਿੰਘ ਬੋਲਦਾ, ਚਿੜੀਆਂ ਚੀਕਦੀਆਂ, ਸੰਗੀਤ ਪੈਦਾ ਹੁੰਦਾ, ਹਰਿਆਲੀ ਹਰਿਆਲੀ ਮੱਥੇ ਲੱਗਦੀ। ਅੱਜ ਤਜਰਬਾ ਕਰਕੇ ਦੇਖ ਲਓ, ਤੜਕੇ ਉੱਠ ਕੇ ਬੰਦਾ ਪੰਜ ਵਜੇ ਖੇਤ ਨੂੰ ਗੇੜਾ ਮਾਰ ਕੇ ਮੁੜਿਓ, ਸਾਰਾ ਦਿਨ ਬੰਦਾ ਫੁੱਲੇ ਨੂੰ ਖਿੜਿਆ ਰਹਿੰਦਾ। ਦਸ ਵਜੇ ਉੱਠ ਲਓ, ਚਾਹ ਪੀ ਲਓ, ਨਾ ਪੀ ਲਓ, ਮੋਬਾਈਲ ਦੇਖੀ ਜਾਓ, ਸਾਰਾ ਦਿਨ ਬੰਦਾ ਬੁਝਿਆ ਰਹਿੰਦਾ। ਸੋ ਇਹ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਬਾਈ, ਇਹ ਤੋਂ ਵੀ ਬਚਣ ਦੀ ਲੋੜ ਆ। ਸਾਡੇ ਬੰਦੇ ਆਟੋਮੈਟਿਕ ਲਾਏ ਘਰੇ ਆ ਜਾਂਦੇ ਆ, ਹਫਤਾ ਹਫਤਾ ਦਸ ਦਸ ਦਿਨ ਖੇਤ ਨਹੀਂ ਜਾਂਦੇ, ਜਾਂ ਠੇਕੇ ਤੇ ਲਾਈ ਬੈਠੇ ਆ। ਪਿੰਡ 'ਚ ਕੀ ਕੰਮ ਹੈ? ਤਾਸ਼ ਕੁੱਟ ਲਈ, ਏਸੀ ਛੱਡ ਕੇ ਪੈ ਗਏ, ਮੋਬਾਈਲ ਦੇਖ ਲਿਆ, ਕੂਲਰ ਥੱਲੇ ਪੈ ਗਏ, ਉਹਦੀ ਟੰਗ ਫੜ ਲਈ, ਉਹਦੀ ਬਾਂਹ ਫੜ ਲਈ, ਲੀਡਰਾਂ ਦਾ ਫੋਨ ਆ ਗਿਆ, ਬੋਕਰਾਂ ਨਾਲ ਤੁਰ ਗਏ, ਪੰਜਰਾਂ ਨਾਲ ਤੁਰ ਗਏ, ਤੱਕੜੀ ਨਾਲ ਤੁਰ ਗਏ, ਫੁੱਲ ਨਾਲ ਤੁਰ ਗਏ। ਆ ਮੈਂ ਬੋਲਿਆ ਪਰਸੋਂ ਚੌਥੇ ਗਲਾਡਾ ਮੁਰੇ ਲੁਧਿਆਣੇ, ਬੰਦੇ ਨੂੰ ਤਕਲੀਫ ਹੋ ਗਈ। ਮੈਂ ਮੈਂ ਗਲਤ ਕੀ ਬੋਲਿਆ ਭਾਈ? ਦੋ ਹਜ਼ਾਰ ਪੰਜ ਦੇ ਵਿੱਚ ਆ ਜਦੋਂ ਟਰਾਈਡੈਂਟ ਫੈਕਟਰੀ ਲੱਗੀ ਆ ਧੌਲੇ ਬਰਨਾਲੇ ਜ਼ਿਲ੍ਹੇ 'ਚ, ਉਦੋਂ ਕਾਂਗਰਸ ਸਰਕਾਰ ਸੀਗੀ, ਕਿਸਾਨਾਂ ਦੇ ਮਜ਼ਦੂਰਾਂ ਦੇ ਲੱਤਾਂ ਬਾਹਾਂ ਤੋੜਤੀਆਂ ਸੀ ਉਦੋਂ ਪੁਲਿਸ ਨੇ, ਗੋਲੀਆਂ ਅੱਕ ਮਾਰਤੀਆਂ ਸੀ। ਤੇ ਉਹ ਕਹਿੰਦੇ ਕਿਉਂ ਬੋਲਿਆ ਤੂੰ? ਮੈਂ ਕਿਹਾ ਵੀਹ ਸੌ ਤੇਰਾਂ ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਆਇਆ, ਬਾਦਲ ਲੈ ਕੇ ਆਇਆ।
ਉਹ ਕਹਿੰਦੇ ਇਹ ਬਾਦਲ ਦੇ ਖਿਲਾਫ ਕਿਉਂ ਬੋਲਦਾ? ਉਹ ਭਲਿਓ ਮਾਨਸੋ ਪੰਜਾਬੀਓ, ਅੱਜ ਤੋਂ ਸ਼ੰਭੂ ਟੱਪ ਜਾਂਦਾ ਨਾ, ਜਦੋਂ ਸ਼ੰਭੂ ਸਾਡੇ ਲੀਡਰ ਦਿੱਲੀ ਨੂੰ ਜਾਂਦੇ ਆ, ਇੱਥੇ ਸਾਡੀ ਸੋਚ ਇੱਥੇ ਛੱਡਦੇ ਨੇ ਪੰਜਾਬੀਆਂ ਵਾਲੀ, ਉਹ ਆ ਗਿੱਟੀ ਟਿੱਗ ਪੈਂਦੇ ਲੀਡਰਾਂ ਦੇ ਵੀ ਜੋ ਮਰਜ਼ੀ ਕਰੋ, ਪੰਜਾਬ ਨੂੰ ਲੁੱਟੋ ਕੁੱਟੋ ਮਾਰੋ, ਬਸ ਸਾਡੀ ਕੁਰਸੀ ਸਲਾਮਤ ਰਹੇ। ਇਸੇ ਕਰਕੇ ਤਾਂ ਬਾਹ ਪਾਵੇ ਨੂੰ ਪਹੁੰਚ ਗਏ ਬਾਈ। ਇਹ ਕਿਸੇ ਦੇ ਸਕੇ ਨਹੀਂ। ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਕਦੇ ਉਹਦੇ ਨਾਲ ਖੜ ਕੇ, ਕਦੇ ਇਹਦੇ ਨਾਲ ਖੜ ਕੇ, ਪੰਜਾਬ ਨਾਲ ਖੜੋ ਯਾਰ। ਤੁਸੀਂ ਲੋਕ ਰੱਬ ਵਰਗੇ ਲੋਕ ਆ, ਤੁਹਾਨੂੰ ਹਾਰ ਨਾਲ ਜਾਣ ਕੇ ਕਹਿਣਾ, ਸਾਰੀਆਂ ਪਾਰਟੀਆਂ ਸਾਨੂੰ ਜ਼ੋਰ ਲਾਉਂਦੀਆਂ, ਆ ਜਾਓ ਟਿਕਟ ਦੇ ਦਿੰਨੇ ਆ, ਐਮਐਲਏ ਬਣਾ ਲਾਂਗੇ, ਮੰਤਰੀ। ਮੈਂ ਅਸੀਂ ਕੀ ਕਰ ਲਾਂਗੇ ਐਮਐਲਏ ਮੰਤਰੀ ਬਣ ਕੇ? ਤੁਹਾਡੀ ਸੋਚ ਹੋਰ ਹੈ, ਸਾਡੀ ਹੋਰ ਹੈ, ਆਪਣੀ ਗੱਲ ਹੀ ਨਹੀਂ ਬਣਨੀ। ਕਿਸਮਤ 'ਚ ਹੋਇਆ ਬਣ ਜਾਂਗੇ, ਨਹੀਂ ਹੋਇਆ ਨਾ ਬਣਾਂਗੇ, ਪਰ ਆਪਦਾ ਕਿਰਦਾਰ ਮਾਰ ਕੇ ਨਹੀਂ ਕਿਸੇ ਥੱਲੇ ਲੱਗਣਾ।